ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਸਭਿਓ ਬਾਤ ਬੇਨਤੀ ਚੌਪਈ ਹਮਰੀ ਕਰੋ ਹਾਥ ਦਾ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨਨ ਮਨ ਰਹੀ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਬੋ ਆਪ ਹੱਥ ਦੇ ਮੁਹੇ ਬਚਾਵੋ ਸੋ ਕੀ ਬਸੈ ਮੋਰ ਪਰਵਾਰਾ ਸੇਪ ਸਿਖ ਸਭ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਘਰਹੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮੈ ਛਾਡ ਕੋਈ ਅਵਨਤਿਆ ਹੋ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਆਏ ਚੰਚਨ ਸਤਰ ਹਮਾਰੀ ਮਾਰੀ ਆਏ ਆਪਾਂ ਤਦ ਮੋੜੇ ਉਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਜ ਕਰਿਓ ਰੱਛਾ ਰਾਖਲਿਓ ਮੋਇਰਾ ਕਨਹਾਰੇ ਸਾਇਬ ਸੰਤ ਸਹਾਇ ਤਿਆਰੀ दिन बंद दुष्टन के हंता तुम हो पुरी चतुर्दश अंत काल पाई ब्रह्मा अवतारा काल पाई शिव जो अवतारा काल पाई कर बेसन प्रकाश सगल कारका किया तमाशा जमन काल योगी की सब कीयो वेदराज ब्रह्मा जोथियो जमन काल सब लोक स्वारा नमस्कार ह तई ओ महाराज ਜਮਨ ਕਾਲ ਸਭ ਜਗਤ ਬਣਾਇਓ ਦੇਵ ਨੈ ਜਨਛਣਿ ਉਪਜਾਇਓ ਆਦ ਅੰਤ ਇਤਿ ਅਵਤਾਰਾ ਸੋਈ ਗੁਰੂ ਸਮਝਿਓ ਹਮਹਰਾ ਨਮਸ਼ਕਾਰ ਤਿਸੀ ਖੁਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਰਨ ਕੋ ਸਿਵ ਗੁਣ ਸੁਖ ਦਿਯੋ ਸਰਤਨ ਕੋ ਪਰਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਦ ਕੀਂਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਇ ਤੇ ਦੁਖੀ ਸੁਖ ਪਾਇ ਸਾਨਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬ ਹੀ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਅ ਕਰਖ ਕਰਤ ਹੂੰ ਕਬ ਹੂੰ ਤੰ ਮੈਂ ਮਿਲ ਤੁ ਦੇ ਤਰ ਸਭ ਹੂੰ ਜਿਤ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੂਝ ਉਚਾਰੈ ਤਮ ਸਭ ਹੀ ਤੇ ਰਹਿਤ ਨਰਾਲੰ ਜਾਣਤ ਬੇਟ ਪੇਦ ਅਰ ਆਲੰ ਨਰੰਕਾਰ ਨ੍ਰਿਪ ਕਾ ਨਿਰਲੰਬ ਆਦ ਅਨੀਲ ਅਨਾਤ ਅਸੰਭ ਤਾਂ ਕਾ ਮੂੜ ਉਚਾਰਤ ਭੀਦਾ ਜਾ ਕੋ ਪੇ ਮਨ ਪਾਵਤ ਬੀਦਾ ਤਾ ਕੋ ਕਰਪਾ ਹਨ ਔਨ ਮਾਨਸ ਮਹਾ ਮੂੜ ਕਛ ਪੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭਿਵ ਆਪ ਆਪਣੀ ਬੁੱਧ ਹੈ ਦਿੱਤੀ ਬਰਨਤ ਪੈਨ ਪੈਨ ਤੋਇ ਦਿੱਤੀ ਹਮਰਾ ਲਗਾ ਨ ਜਾਈ ਪਸਾਰਾ ਏ ਬਿਦ ਸਦਾ ਪ੍ਰਥਮ ਸੰਸਾਰ ਇਕੇ ਰੂਪ ਅਨੂਪ ਸਰੂਪਾ ਰੰਗ ਪਇਉ ਰਾਵ ਕੇ ਭੂਪਾ ਅੰਡਜ ਦੇ ਰਦ ਸਹਿਤ ਜਕੀਨੀ ਪਤ ਕੋਜ ਖਾਨ ਬਹੁ ਰਜਦੀਨੀ कांग फूल राजा बैठो कौ सिमपियो शंकर अकीठा से कृषि श्रेष्ठ तकाई अतम पावा आज जुगाड़ स्वरूप पसतम पावा अब रच्छा मेरी तुम करो सिख उपहार अष्ट संगरो दृष्टिताए उठवत उठ उट पाता सकलम लेठ करो रण काथा जे अस्तुत्व शरणी परय तनक दुष्ट दुक्त होय मराय ਪਰ ਕਦਮਨ ਪਗ ਪਰੈ ਤਿਹਾਰੈ ਇਨ ਕੈ ਤਮ ਸੰਕਟ ਸਭ ਤਾਰੈ ਜੋ ਕਲ ਕੋ ਇਕ ਪਾਰ ਧਿਆਇ ਹੈ ਤਾਂ ਕੇ ਕਾਲ ਨਿਕਟੈ ਹੈ ਕਰੱਚਾ ਹੋਇ ਤੈ ਸਭ ਕਾਲਾ ਦੁਸ਼ਟ ਅਰਿਸ਼ਟ ਤਰ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜੈ ਨਹਰ ਹੋ ਤਾਂ ਕੇ ਤਾਪ ਸੰਕਮੋ ਹਰ ਹੋ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਛਾ ਸ਼ੁਆ ਸਕੇ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਤਾਲ ਪਾਸ ਤੈ ਉਬਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਮੈ ਸ਼ਰਨ ਤੇ ਹਾਰੀ ਆਪ ਹੱਥ ਦਾ ਲਿਓ ਉਬਾਰੀ ਸਰ ਪਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਪਾਇ ਗਏ ਦਬ ਤੇ ਤੁਮਰੀ ਤਬ ਤੇ ਕੋ ਅਕਸਰ ਨਹੀਂ ਆਨਿਓ ਰਾਮ ਰੀਮ ਕੁਰਾਨ ਕੁਰਾਨ ਆਨੇ ਕਹਿ ਮਤ ਇਕ ਨਾ ਮੰਨਿਓ ਸਿਮਰਤ ਸਾਸਤਰ ਬੇਦ ਸਬੈ ਬਹੁ ਭੀਦ ਕਹੇ ਹਮ ਇਕ ਕਨਾਂ ਜਾਣਿਓ ਸ੍ਰੀ ਹਸਪਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋ ਇਹ ਬਖਾਨਿਓ ਦੋਹਰਾ ਸਕਲ ਦਵਾਰ ਕੋ ਛਾੜ ਕੈ ਜਯੋ ਤਗਾਰੋ ਦਵਾਰ ਮਾਹੀ ਗਾਹੇ ਕਿਲਾ ਦੇ ਅਸ ਗੋਬਿੰਦ ਦਾਸ ਤੋਹਾਰ ਸਗਲ ਦਵਾਰ ਕੋ ਛਾੜ ਕੇ ਗਇਓ ਤੋਹਾਰੂ ਦਵਾਰ ਮਾਹੀ ਗਾਹੇ ਕਿਲਾ ਦੇ ਅਸ ਗੋਬਿੰਦ ਦਾਸ ਤੋਹਾਰੁ ਹੋਵਾ ਜੀ ਗੁਰੂ ਜੀ ਕਾ ਖਾਲਸਾ ਹੋਵਾ ਜੀ ਗੁਰੂ ਜੀ ਕੀ ਫਤ